Sarbjit sangrurvi ਦੀ ਕਵਿਤਾ, ਤੈਨੂੰ ਜਦ ਅਸਾਂ ਛੱਡਿਆ ਨਹੀਂ, ਤੈਨੂੰ ਜਦ ਅਸਾਂ ਛੱਡਿਆ ਨਹੀਂ, ਛੱਡ ਦੇਵਾਂਗੇ ਦੱਸ ਚਾਅ ਕਿਵੇਂ, ਛੱਡ ਦੇਵਾਂਗੇ ਦੱਸ ਚਾਅ ਕਿਵੇਂ। ਲੰਘੇਂ ਬੇਸ਼ੱਕ ਤੂੰ ਪਾਸਾ ਵੱਟ ਕੇ, ਲੰਘੇਂ ਬੇਸ਼ੱਕ ਤੂੰ ਪਾਸਾ ਵੱਟ ਕੇ, ਛੱਡ ਦੇਵਾਂਗੇ ਦੱਸ ਰਾਹ ਕਿਵੇਂ, ਛੱਡ ਦੇਵਾਂਗੇ ਦੱਸ ਰਾਹ ਕਿਵੇਂ। ਤੂੰ ਦਿਲ ਸਾਡੇ ਦੀ ਧੜਕਣ ਏਂ, ਤੂੰ ਦਿਲ ਸਾਡੇ ਦੀ ਧੜਕਣ ਏਂ, ਬਿਨ ਤੇਰੇ ਲਵਾਂਗੇ ਸਾਹ ਕਿਵੇਂ, ਬਿਨ ਤੇਰੇ ਲਵਾਂਗੇ ਸਾਹ ਕਿਵੇਂ। ਲਿਖਵਾਇਆ ਵਿੱਚ ਵਸੀਅਤ ਮੈਂ, ਲਿਖਵਾਇਆ ਵਿੱਚ ਵਸੀਅਤ ਮੈਂ, ਬਿਨ ਤੇਰੇ ਕਰਨਗੇ ਦਾਹ ਕਿਵੇਂ, ਬਿਨ ਤੇਰੇ ਕਰਨਗੇ ਦਾਹ ਕਿਵੇਂ। ਨਾ ਮੂੰਹ ਲਾਇਆ ਕਦੇ ਵੀ ਮੈਂ ਤਾਂ ਨਸ਼ਿਆਂ ਨੂੰ, ਨਾ ਮੂੰਹ ਲਾਇਆ ਕਦੇ ਵੀ ਮੈਂ ਤਾਂ ਨਸ਼ਿਆਂ ਨੂੰ, ਨਸ਼ਾ ਤੇਰਾ ਜਦ ਦਾ ਮੈਨੂੰ ਚੜ੍ਹਿਆ ਏ, ਨਸ਼ਾ ਤੇਰਾ ਜਦ ਦਾ ਮੈਨੂੰ ਚੜ੍ਹਿਆ ਏ।